ਐਮਐਲਏ ਉਹ ਹਿੱਲ ਹਿੱਲ ਕੇ ਭਾਸ਼ਣ ਦਿੰਦੇ ਆ। ਉਹ ਮੈਂ ਕਲਸੀ ਨੂੰ ਕਹਿਣਾ, ਭਰਾ, 2 ਦਿਨ ਮੇਰੇ ਨਾਲ ਲਾ, ਤੈਨੂੰ ਚੰਡ ਕੇ ਘੱਲਾਂਗੇ। ਫ੍ਰੀ ਦਿਹਾੜੀ ਲਾ ਸਾਡੇ ਨਾਲ 2 ਦਿਨ। ਕਿਹੜੀਆਂ ਯਾਰ ਕਲਸੀ ਸਾਹਿਬ, ਤੁਸੀਂ 2 ਸਾਲਾਂ ਦੇ ਰਹਿ ਗਏ ਆ, ਬਾਅਦ ਚ ਤੇਰੇ ਵਰਗੇ ਦੀ ਲੱਖ ਰੁਪਈਆ ਪੈਨਸ਼ਨ ਹੋਣੀ, ਕੀਤਾ ਤੂੰ ਦੁੱਕੀ ਦਾ ਕੰਮ ਨਹੀਂ। ਮੈਂ ਫਿਰ ਤੋਂ ਕਹਿਣਾ ਭਗਵੰਤ ਮਾਨ ਨੂੰ ਕਿ ਕੰਧਾਂ ਉੱਚੀਆਂ ਕਰ ਦੇ ਸਿਵਿਆਂ ਦੀਆਂ, ਕਿਤੇ ਕੋਈ ਮੁਰਦਾ ਨਾ ਉੱਠ ਕੇ ਭੱਜ। ਗੇਟ ਲਾ ਦੇ ਤਗੜੇ, ਕਿਤੇ ਕਿਸੇ ਨੂੰ ਕੋਈ ਆਵਾਜ਼ ਨਾ ਮਾਰ ਲੇ। ਸਿਵਿਆਂ 'ਚ ਕੈਮਰੇ ਲਾ ਦੋ, ਕਿਤੇ ਕੋਈ ਹੱਡੀਆਂ ਚੱਕ ਕੇ ਨਾ ਲੈ ਜੇ ਕਿਸੇ ਦੀਆਂ। ਇਹ ਕੰਮ ਚੱਲ ਪਏ ਓਏ, ਅਸੀਂ ਰਹਿ ਗਏ ਓਏ ਲੋਕੋ, ਉੱਥੇ ਹੀ ਰਹਿ ਗਏ ਓਏ। ਉਹ ਸਾਡੇ ਪੱਲੇ ਕੱਖ। ਕੋਈ ਛੱਪੜ ਚੋਂ ਨਿਕਲ ਕੇ ਮੱਛੀਆਂ ਤੁਹਾਡੇ ਘਰੇ ਨਹੀਂ ਆਉਂਦੀਆਂ। ਕੱਛੂ ਕੁੰਮੇ ਤੁਹਾਨੂੰ ਗਾਲਾਂ ਨਹੀਂ ਕੱਢਦੇ ਲੰਘਦੇ ਜਾਂਦਿਆਂ ਨੂੰ। ਜਾਂ ਤਾਂ ਹੋਵੇ ਨਾ ਕੱਛੂ ਕੁੰਮਿਆਂ ਦੀ ਸਿਫਾਰਸ਼ ਆਈ ਹੋਵੇ ਪਿੰਡ ਦੇ ਲੋਕਾਂ ਨੂੰ, ਛੱਪੜ ਪੱਕਾ ਕਰਾ ਦਿਓ ਵੀ ਸਾਨੂੰ ਬੜਾ ਔਖਾ ਹੁੰਦਾ ਕੰਮ, ਫਿਰ ਤਾਂ ਤੁਸੀਂ ਕਰਾਓ। ਛੱਪੜ ਦੀਆਂ ਕੰਧਾਂ ਸਾਡੇ ਘਰਾਂ ਨਾਲੋਂ ਜ਼ਿਆਦਾ ਜ਼ਰੂਰੀ ਨਹੀਂ ਗੀਆਂ, ਸਾਡੇ ਪੁੱਤਾਂ ਨਾਲੋਂ ਜ਼ਿਆਦਾ ਜ਼ਰੂਰੀ ਨਹੀਂ ਗੀਆਂ। ਇਹ ਸਿਰਫ ਕਹਿਣਾ ਸਾਨੂੰ ਰਝਾਤਾ ਤੁਸੀਂ, ਅਸੀਂ ਰੱਜੇ ਤੇ ਤੁਹਾਡੇ ਨਾਲ। ਤੁਸੀਂ ਕਰਾਓ ਕੰਧਾਂ, ਮੁਰਦੇ ਨਾ ਭੱਜਣ ਕਿਤੇ, ਵੇਖੀਂ ਕਿਤੇ ਕੰਧਾਂ ਕੱਢੋ ਸਿਵਿਆਂ ਦੀਆਂ, ਬਣਾ ਦਿਓ ਮੌਜ ਪਾਣਾ, ਮਰਜ਼ੀ ਤੁਹਾਡੀ। ਸਿੱਖਿਆ ਵੱਲ ਨਾ ਜਾਓ ਜੇ, ਰੋਜ਼ਗਾਰ ਵੱਲ ਨਾ ਜਾਓ ਜੇ, ਨਾ ਸਿਹਤ ਡਿਪਾਰਟਮੈਂਟ ਵੱਲ ਭੱਜੋ ਜੇ। ਮੁਰਦਿਆਂ ਦਾ ਫਿਕਰ ਹੋ ਗਿਆ, ਜਿਉਂਦੇ ਮਰਦੇ ਫਿਰਦੇ ਇੱਥੇ। ਤੂੰ ਦੱਸ, ਕਮਾਲ ਹੋ ਗਈ ਸਾਡੀ। ਗੱਲਾਂ ਸਾਡੇ ਨਾਲ ਵਿਕਾਸ ਦੀਆਂ ਕੀਤੀਆਂ ਸੀ ਜੋ, ਭੁੱਲ ਜਾਣ ਵਾਲਿਆ ਵੇ ਮਾਨਾ ਇੱਕ ਵਾਰੀ ਓ, ਭੁੱਲ ਜਾਣ ਵਾਲਿਆ ਵੇ ਮਾਨਾ ਇੱਕ ਵਾਰੀ ਓ। ਗੱਲਾਂ ਯਾਦ ਕਰਵਾਵਾਂ, ਤੈਨੂੰ ਯੂਟਿਊਬ ਵਿਖਾਵਾਂ, ਫੇਸਬੁੱਕ ਤੇ ਤੇਰਾ ਭਾਸ਼ਣ ਯਾਦ ਕਰਾਵਾਂ, ਆ ਇੰਸਟਾਗ੍ਰਾਮ ਤੇ ਤੇਰੀਆਂ ਰੀਲਾਂ ਮੈਂ ਵਿਖਾਵਾਂ, ਕਿਤੇ ਟੱਕਰੇ ਜੇ ਕੱਲਾ। ਭਗਵੰਤ ਮਾਨਾ ਤੈਨੂੰ ਰੱਜ ਕੇ ਰਵਾਵਾਂ, ਕਿਤੇ ਟੱਕਰੇ ਜੇ ਕੱਲਾ। ਤੈਨੂੰ ਰੱਜ ਕੇ ਰਵਾਵਾਂ, ਕਿਤੇ ਟੱਕਰੇ ਜੇ ਕੱਲਾ। ਪੰਜਾਬ ਦੇ ਲੋਕੋ, ਤੁਸੀਂ ਕਹਿੰਦੇ ਹੋਵੋਗੇ ਕਿ ਗਾਉਣ ਲੱਗ ਗਿਆ। ਮੈਂ ਗਾਉਣ ਨਹੀਂ ਲੱਗਿਆ, ਭਗਵੰਤ ਮਾਨ ਨੂੰ ਉਹ ਰੀਲਾਂ ਵਿਖਾਉਣੀਆਂ ਚਾਹੁੰਨਾ। ਮੈਨੂੰ ਨਹੀਂ ਟੱਕਰਿਆ, ਤੁਸੀਂ ਆਪ ਟੱਕਰ ਕੇ ਉਹਨੂੰ ਰੀਲਾਂ ਵਿਖਾ ਦਿਓ। ਉਹ ਰੀਲਾਂ ਹੈ ਕਿਹੜੀਆਂ? ਭਗਵੰਤ ਮਾਨ ਜੀ, ਜਦੋਂ ਤੁਹਾਡੀ ਸਰਕਾਰ ਨਹੀਂ ਸੀ ਤੇ ਤੁਸੀਂ ਭਾਸ਼ਣਾਂ 'ਚ ਇਹ ਕਹਿੰਦੇ ਸੀ ਕਿ 70 ਸਾਲ ਹੋ ਗਏ ਆ ਸਾਨੂੰ, ਹਲੇ ਤੱਕ ਛੱਪੜਾਂ 'ਚ, ਨਾਲੀਆਂ ਗਲੀਆਂ 'ਚ, ਸ਼ਮਸ਼ਾਨ ਘਾਟ ਦੀਆਂ ਕੰਧਾਂ ਦੇ ਵਿੱਚ ਭਜਾਈ ਫਿਰਦੇ ਆ। ਅੱਜ ਮੈਂ ਤੇਰੇ ਉਹ ਕਲਸੀ ਐਮਐਲਏ ਦੀ ਵੀਡੀਓ ਸੁਣ ਕੇ ਹਟਿਆ, ਉਹਦਾ ਭਾਸ਼ਣ ਸੁਣ ਕੇ ਹਟਿਆ। ਉਹ ਪਤਾ ਕੀ ਕਹਿ ਰਿਹਾ? 6 ਮਹੀਨਿਆਂ ਦੇ ਵਿੱਚ, ਐਂ ਜੇ ਬੋਲਦਾ ਉਹ, 6 ਮਹੀਨਿਆਂ ਦੇ ਵਿੱਚ ਤੁਹਾਨੂੰ 18 ਲੱਖ ਛੱਪੜ ਦਾ, 18 ਲੱਖ ਸਕੂਲ ਦਾ ਕਿੰਨਾ ਹੋ ਗਿਆ? ਐਡਾ ਗਰਾਊਂਡ ਦਾ ਕਿੰਨਾ ਹੋ ਗਿਆ?
ਦੱਸੋ, ਤੁਹਾਨੂੰ ਆ ਇੱਕ ਵਾਲੀਬਾਲ ਦਾ ਜਿਹੜਾ, ਚਲੋ ਉਹ ਵਧੀਆ, ਬੱਚਿਆਂ ਨੂੰ ਖਿਡਾਰੀ ਬਣਾਓ। ਤੁਹਾਨੂੰ ਆ ਇੱਥੋਂ ਐਂ ਕਰਦਾ, ਦੱਸੋ ਕੀ ਕਿੰਨਾ ਹੋ ਗਿਆ? 6 ਮਹੀਨਿਆਂ ਦੇ ਵਿੱਚ ਵਿੱਚ ਮੈਂ ਕਹਿੰਦਾ ਜਾ ਕੇ ਹੁਣ ਸੌਂ ਜਾ। ਅੱਜ ਇਹ ਗੱਲਾਂ ਕਰ ਰਿਹਾ। ਕੀ ਤੁਹਾਨੂੰ ਪੰਜਾਬ ਨੇ ਛੱਪੜ ਠੀਕ ਕਰਨ ਵਾਸਤੇ ਬਣਾਇਆ? ਤੇ ਮੈਂ ਇਹੋ ਜਿਹੀਆਂ ਮੰਗਾਂ ਮੰਗਣ ਵਾਲਿਆਂ ਤੋਂ ਵਾਰੇ-ਵਾਰੇ ਜਾਨਾ। ਉਹ ਪੰਜਾਬ ਦੇ ਗਏ ਗੁਜ਼ਰੇ ਲੋਕੋ, ਜਿਹੜੇ ਛੱਪੜ ਦੀਆਂ ਮੰਗਾਂ ਮੰਗੀ ਜਾਂਦੇ ਆ, ਕੀ ਤੁਹਾਡੇ ਬੱਚਿਆਂ ਨੇ ਉਹ ਛੱਪੜ ਦੇ ਵਿੱਚ ਨਹਾਉਣਾ? ਕੀ ਉਸ ਛੱਪੜ ਦੇ ਵਿੱਚ ਤੁਸੀਂ ਕੋਈ ਕੀ ਹੈ ਕਿਸ਼ਤੀਆਂ ਚਲਾਉਣੀਆਂ? ਜੇਕਰ ਮੰਗਣਾ ਛੱਪੜ ਦੀ ਅੱਜ ਤੁਹਾਨੂੰ ਕੀ ਲੋੜ ਆ? ਤੁਹਾਡੀਆਂ ਕੱਸੀਆਂ ਨਹਿਰਾਂ ਦਾ ਪਾਣੀ ਛੱਪੜ ਵਰਗਾ ਆ ਰਿਹਾ, ਪੀਲਾ ਪੀਲਾ, ਹਰਾ ਹਰਾ ਪਾਣੀ ਆ ਰਿਹਾ। ਤੁਸੀਂ ਇਹ ਦੱਸੋ, ਛੱਪੜਾਂ ਦੇ ਵਿੱਚ ਉਲਝਾਇਆ ਜਾ ਰਿਹਾ। ਭਗਵੰਤ ਮਾਨ ਜੀ, ਜੇ ਕੰਮ ਕਰਨੇ ਆ ਤਾਂ ਕੰਮ ਕਰੋ ਸਕੂਲਾਂ ਨੂੰ ਲੈ ਕੇ। ਹੁਣ ਤੁਸੀਂ ਕਹੋਗੇ ਸਕੂਲਾਂ ਨੂੰ ਲੈ ਕੇ ਕੰਮ ਕਰਤੇ ਆ, ਨਹੀਂ ਕੀਤੇ। ਜਿੰਨਾ ਚਿਰ ਇਹਨਾਂ ਸਰਕਾਰੀ ਸਕੂਲਾਂ 'ਚ ਸਰਕਾਰੀ ਟੀਚਰਾਂ ਦੇ ਬੱਚੇ ਨਹੀਂ ਪੜ੍ਹਦੇ, ਓਨਾ ਚਿਰ ਇਹ ਸਰਕਾਰੀ ਸਕੂਲ ਚੰਗੇ ਨਹੀਂ ਹੋ ਸਕਦੇ। ਜਿੰਨਾ ਚਿਰ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਓਨਾ ਚਿਰ ਕੁਝ ਨਹੀਂ ਹੋ ਸਕਦਾ ਸਕੂਲਾਂ ਦਾ। ਜਿੰਨਾ ਚਿਰ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਓਨਾ ਚਿਰ ਸਰਕਾਰੀ ਸਕੂਲਾਂ ਦਾ ਕੱਖ ਨਹੀਂ ਸਵਰ ਸਕਦਾ। ਜਿੱਥੇ ਲਿਖਾਉਣਾ ਮੈਥੋਂ ਲਿਖਾ ਲਓ, ਅੱਜ ਦੀ ਆਖੀ ਯਾਦ ਰੱਖ ਲਓ, ਸਕੂਲਾਂ ਦੀਆਂ ਬਿਲਡਿੰਗਾਂ ਬਣ ਸਕਦੀਆਂ, ਸਕੂਲਾਂ ਦੇ ਵਿੱਚ ਕੰਧਾਂ ਵੱਡੀਆਂ ਕਰਾਈਆਂ ਜਾ ਸਕਦੀਆਂ, ਸਕੂਲਾਂ ਦੇ ਵਿੱਚ ਆਉਣ ਵਾਲੇ ਸਮਿਆਂ ਦੇ ਵਿੱਚ ਏਸੀ ਲੱਗ ਜਾਣਗੇ, ਪਰ ਆਹ ਟੀਚਰ ਆ ਜਿਹੜੇ, ਉਹ ਤੁਸੀਂ ਕੁੱਟਦੇ ਫਿਰਦੇ ਆ। ਤੇ ਕੰਮ ਛੱਪੜ ਦਾ ਜ਼ਰੂਰੀ ਨਹੀਂ ਸੀਗਾ? ਛੱਪੜ ਦੇ ਵਿੱਚ ਲੋਕਾਂ ਨੇ ਡਿੱਗਣਾ ਨਹੀਂ ਸੀਗਾ? 70 ਸਾਲਾਂ ਦੇ ਵਿੱਚ ਛੱਪੜਾਂ ਤੇ ਰਾਜਨੀਤੀ ਹੋਈ ਆ। ਵੋਟਾਂ ਤੁਸੀਂ ਲੋਕਾਂ ਤੋਂ ਲਈਆਂ, ਨਾ ਕਿ ਛੱਪੜਾਂ ਤੋਂ ਲਈਆਂ। ਯਾਦ ਰੱਖੋ, ਜੇਕਰ ਤੁਸੀਂ ਕਹਿੰਦੇ ਆ ਕਿ ਛੱਪੜਾਂ ਦਾ ਵਿਕਾਸ ਜ਼ਰੂਰੀ ਆ, ਤਾਂ ਫਿਰ ਕਾਂਗਰਸ ਅਕਾਲੀ ਦਲ ਵਾਲਿਆਂ ਕੋਲੋਂ ਮਾਫੀ ਮੰਗ ਲਓ, ਕਿਉਂਕਿ ਉਹ ਵੀ ਛੱਪੜਾਂ ਤੇ ਪੈਸਾ ਲਾਉਂਦੇ ਰਹੇ ਆ। ਲੋਕਾਂ ਤੇ ਪੈਸਾ ਨਹੀਂ ਲਾਇਆ, ਛੱਪੜਾਂ ਤੇ ਪੈਸਾ ਲਾਇਆ। ਮਾਫੀ ਮੰਗ ਲਓ ਜਿਹੜੇ 92 96 ਐਮਐਲਏ ਹੈਗੇ ਝਾੜੂ ਵਾਲਿਆਂ ਤੇ। ਦੂਜੀ ਗੱਲ ਮੈਂ ਇਹ ਕਰਦਾ ਕਿ ਜਿਹੜੇ ਸੀਵਰੇਜ ਆ, ਸੀਵਰੇਜਾਂ ਦੀ ਰਾਜਨੀਤੀ ਕੇਜਰੀਵਾਲ ਕਰਨ ਲੱਗ ਗਿਆ। ਐਡਾ ਤਗੜਾ ਬੰਦਾ ਹੋ ਕੇ, ਸਿਆਸਤਦਾਨ ਦਾ, ਇੱਕ ਪਾਰਟੀ ਦਾ ਮੋਢੀ ਹੋ ਕੇ ਸੀਵਰੇਜਾਂ ਦੀ ਗੱਲ ਕਰਦਾ, ਲੁਧਿਆਣੇ ਦੇ ਲੋਕਾਂ ਨੂੰ ਧਮਕੀਆਂ ਦਿੰਦਾ। ਤੁਸੀਂ ਇਹ ਨੋਟ ਕਰੋ ਕਿ ਇਹਦੇ ਉੱਤੇ ਭੈੜੀ ਰਾਜਨੀਤੀ ਨਹੀਂ ਹੋ ਸਕਦੀ। ਮਾਫੀ ਮੰਗ ਲਓ ਦੂਜਿਆਂ ਕੋਲੋਂ। ਜੇਕਰ ਲੋਕਾਂ ਨੂੰ ਅੱਗੇ ਲੈ ਕੇ ਜਾਣਾ, ਮੈਂ ਲੋਕਾਂ ਤੋਂ ਹੈਰਾਨ ਆ ਕਿ ਛੱਪੜ ਜਦੋਂ ਚੰਗੇ ਬਣ ਗਏ, ਕੀ ਤੁਹਾਡੇ ਘਰੇ ਤੁਸੀਂ ਮੱਛੀਆਂ ਛੱਡਣੀਆਂ ਇਹਦੇ 'ਚ? ਤੁਸੀਂ ਕੱਛੂ ਕੁੰਮੇ ਪਾਲਣੇ ਇਹਦੇ 'ਚ ਕਿ ਵਕਤਾਂ ਦਾ ਵਪਾਰ ਕਰਨਾ?
ਇਹ ਛੱਪੜਾਂ ਤੋਂ ਲੋਕੋ ਤੁਸੀਂ ਕੀ ਲੈਣਾ? ਜੇਕਰ ਆ 20-20, 30-30 ਸਾਲਾਂ ਤੋਂ ਤੁਸੀਂ ਡਿੱਗੇ ਹੋਏ ਘਰਾਂ ਦੇ ਵਿੱਚ ਰਹਿ ਸਕਦੇ ਆ, ਤੁਸੀਂ ਗਲੇ ਪੀਲੇ ਬਾਥਰੂਮਾਂ ਦੇ ਵਿੱਚ ਨਹਾ ਸਕਦੇ ਆ, ਮੈਂ ਗਲਤ ਨਹੀਂ ਗੱਲ ਕਰ ਰਿਹਾ। ਜੇਕਰ ਆ ਬਿਨਾਂ ਇਲਾਜ ਤੋਂ ਮਰ ਸਕਦੇ ਆ, ਤਾਂ ਤੁਸੀਂ ਛੱਪੜ ਤੋਂ ਬਿਨਾਂ ਵੀ ਮਰਨ ਨਹੀਂ ਲੱਗੇ। ਪੱਕਾ ਛੱਪੜ ਕਰਾ ਕੇ ਕੋਈ ਸਵਿਮਿੰਗ ਪੂਲ ਤਰ੍ਹਾਂ ਨਹਾਉਣਾ ਨਹੀਂਗਾ ਤੁਸੀਂ ਗਰਮੀਆਂ ਦੇ ਵਿੱਚ। ਓ ਕਲਸੀ ਐਮਐਲਏ ਜੀ, ਓ ਮੇਰੇ ਵੀਰ, ਐ ਕਰਕੇ ਬੋਲਣ ਵਾਲਿਆ, ਬੇਨਤੀ ਆ ਤੇਰੇ ਅੱਗੇ, ਜਿਹੜੇ ਪਿੰਡ ਦੇ ਵਿੱਚ ਗਿਆ ਉੱਥੇ ਬੱਚਿਆਂ ਦੀਆਂ ਐਡਮਿਸ਼ਨਾਂ ਸਰਕਾਰੀ ਸਕੂਲਾਂ 'ਚ ਕਰਵਾ, ਚਾਹੇ ਉਹ 100 ਕਿੱਲੇ ਵਾਲਾ, ਚਾਹੇ ਉਹ 2 ਕਿੱਲੇ ਵਾਲਾ, ਚਾਹੇ ਉਹ ਓੜਾ ਜ਼ਮੀਨ ਵਾਲਾ ਵੀ ਨਹੀਂ ਹੈਗਾ। ਸਕੂਲਾਂ ਤੋਂ ਤੁਹਾਡੇ ਬੱਚਿਆਂ ਨੇ ਆਈਪੀਐਸ ਬਣਨਾ, ਉਹ ਤੁਹਾਨੂੰ ਛੱਪੜਾਂ 'ਚ ਉਲਝਾਈ ਬੈਠੇ ਆ। ਗਰਾਊਂਡ ਜ਼ਰੂਰੀ ਆ, ਗਰਾਊਂਡ ਦਿਓ ਇਹਨਾਂ ਨੂੰ, ਕੋਈ ਗੱਲ ਨਹੀਂ, ਖੇਡਣ ਦਿਓ, ਕੁੱਦਣ ਦਿਓ, ਮੌਜ ਕਰਨ ਦਿਓ, ਗਰਾਊਂਡ ਜ਼ਰੂਰੀ ਆ। ਨਾਲ ਇਹਨਾਂ ਨੂੰ ਇੱਕ ਹਸਪੀਟਲਾਂ ਦੇ ਵਿੱਚ ਡਾਕਟਰ ਪੂਰੇ ਕਰਕੇ ਦਿਓ। ਇਹ ਰਾਜਨੀਤੀ ਆ, ਇਹ ਰਣਨੀਤੀ ਬਣਾਓ, ਉਹ ਇਹਨਾਂ ਲੋਕਾਂ ਨੂੰ ਅੱਗੇ ਲੈ ਕੇ ਜਾਓ। ਭਗਵੰਤ ਮਾਨ ਜੀ, ਤੁਹਾਨੂੰ ਰੱਜ ਕੇ ਰਵਾਵਾਂ ਕਿਤੇ ਟੱਕਰੇ ਜੇ ਕੱਲਾ। ਇਹ ਗੱਲਾਂ ਜਿਹੜੀਆਂ ਅੱਜ ਮੈਂ ਕਰ ਰਿਹਾ, ਇਹ ਗੱਲਾਂ ਤੁਸੀਂ 2020 ਚ ਕਹਿੰਦੇ ਹੁੰਦੇ ਸੀ। ਕੀ ਗੱਲ, ਕਿਤੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਿਸੇ ਨੇ ਤੁਹਾਡੇ ਤੇ ਟੂਣਾ ਤਾਂ ਨਹੀਂ ਕਰਤਾ, ਤੁਹਾਡੀ ਆਤਮਾ ਕੱਢ ਲਈ ਹੋਵੇ? ਦੱਸੋ, ਇਸ ਗੱਲ ਦਾ ਜਵਾਬ ਹੈਗਾ? ਉਹ ਪੰਜਾਬ ਦੇ ਲੋਕੋ, ਤੁਹਾਡੀਆਂ ਗਲੀਆਂ ਨਾਲੀਆਂ, ਤੁਸੀਂ ਗਲੀਆਂ ਨਾਲੀਆਂ ਦੇ ਵਿੱਚ ਨਹੀਂ ਸੌਂਦੇ, ਤੁਸੀਂ ਆਪਦੇ ਘਰ ਮਕਾਨਾਂ ਦੇ ਵਿੱਚ ਸੌਂਦੇ ਆ। ਤੁਹਾਡੇ ਘਰ ਔਰ ਜਿਹੜੇ ਤੁਹਾਡੇ ਘਰ ਆ, ਕਈ ਘਰ ਇਹੋ ਜਿਹੇ ਆ ਜਿਹੜੇ ਡਿੱਗੇ, ਹੁਣੇ ਡਿੱਗੇ, ਹੁਣੇ ਡਿੱਗੇ, ਇੰਜ ਹੋਈ ਪਈ ਆ। ਤੁਹਾਡੇ ਘਰਾਂ ਦੀਆਂ ਛੱਤਾਂ ਤੱਕ ਡਿੱਗਣ ਵਾਲੀਆਂ। ਜੇਕਰ ਤੁਸੀਂ ਉਹਨਾਂ ਛੱਤਾਂ ਥੱਲੇ ਰਹਿ ਸਕਦੇ ਆ ਤਾਂ ਮਾੜਾ ਛੱਪੜ ਤੁਹਾਨੂੰ ਖਾਂਦਾ ਨਹੀਂ ਗਾ ਕੇ। ਇਹ ਯਾਦ ਕਰੋ ਗੱਲ। ਤੁਹਾਡੇ ਛੱਪੜ ਤੇ 18 ਲੱਖ ਲੱਗਣਾ, ਉਹ 18 ਲੱਖ ਕਿਸੇ ਗਰੀਬ ਤੇ ਲਵਾਓ, ਉਹ 18 ਲੱਖ ਸਕੂਲਾਂ ਤੇ ਲਵਾਓ, ਜਿਹੜਾ ਕਰੋੜਾਂ ਰੁਪਈਆ ਗਲੀਆਂ 'ਚ ਲਵਾਉਣਾ। ਮੈਂ ਮੰਨਦਾ ਵਿਕਾਸ ਜ਼ਰੂਰੀ ਆ, ਤਾਂ ਸਭ ਤੋਂ ਪਹਿਲਾਂ ਹੁਣ ਇੱਕ ਗੱਲ ਸੁਣੋ, ਤੁਹਾਡਾ ਬੱਚਾ ਭੁੱਖਾ ਪਿਆ ਹੋਵੇ, ਉਹਨੂੰ ਦੁੱਧ ਚਾਹੀਦਾ ਹੋਵੇ, ਹੁਣ ਸਭ ਤੋਂ ਪਹਿਲਾਂ ਤੁਸੀਂ ਕੀ ਲਿਆਓਗੇ? ਬੱਚੇ ਵਾਸਤੇ ਦੁੱਧ ਲਿਆਓਗੇ? ਦੱਸੋ, ਇਸ ਗੱਲ ਦਾ ਜਵਾਬ ਦਿਓ। ਬੱਚੇ ਵਾਸਤੇ ਦੁੱਧ ਲਿਆਓਗੇ ਕਿ ਜਿਹੜਾ ਬੱਚੇ ਨੇ ਜਾ ਕੇ ਮੰਨ ਲਓ ਕੋਈ ਖੇਡਣਾ ਹੋਵੇ, ਖਿਡੌਣਾ ਲਿਆਓਗੇ? ਛੋਟਾ ਜਿਹਾ ਬੱਚਾ, ਉਹ ਮਾਂ ਦਾ ਦੁੱਧ ਮੰਗ ਰਿਹਾ, ਉਹ 10 ਰੁਪਈਆਂ ਦਾ ਛੁਨਛੁਨਾ ਲਿਆਓਗੇ ਉਹਦੇ ਵਜਾਉਣ ਵਾਸਤੇ ਕਿ ਤੁਹਾਡੇ ਕੋਲ ਉਹੀ 10 ਰੁਪਈਏ ਹੋਣ, ਆਪਦੇ ਬੱਚੇ ਵਾਸਤੇ ਦੁੱਧ ਲਿਆਓਗੇ?
ਛੁੰਛਣਾ ਲਿਆਉਂਗੇ। ਜਿਹੜਾ ਚਲਾਕ ਬੰਦਾ ਹੋਊਗਾ, ਉਹ ਛੁੰਛਣਾ ਲਿਆ ਕੇ ਦੇਊਗਾ 10ਾਂ ਦਾ, ਕਿਉਂਕਿ ਉਹਨੂੰ ਪਤਾ ਦੁੱਧ ਤਾਂ ਇੱਕ ਵਾਰੀ ਪੀ ਲਊਗਾ ਤੇ ਛੁੰਛਣਾ ਵਜਾਉਂਦਾ ਰਹੂਗਾ। ਛੱਪੜ ਇਹ ਬਣਾਉਣਗੇ, 5 ਸਾਲਾਂ ਦੇ ਇਹੀ ਛੁੰਛਣਾ ਵਜਾਉਣਗੇ ਤੁਹਾਡੇ ਪਿੰਡਾਂ 'ਚ ਆ ਕੇ ਕਿ ਆਹ ਬਣਾਤਾ, ਬਣਾਤਾ, ਬਣਾਤਾ। ਛੱਪੜਾਂ ਦੀ ਰਾਜਨੀਤੀ ਦੇ ਵਿੱਚ ਉਲਝਾਇਆ ਜਾ ਰਿਹਾ ਲੋਕਾਂ ਨੂੰ। ਬਹੁਤ ਤਗੜੇ ਲੈਵਲ ਦੀ ਰਾਜਨੀਤੀ ਆ। ਤੁਹਾਨੂੰ ਸਕੂਲ ਚਾਹੀਦੇ ਆ, ਹਸਪੀਟਲ ਚਾਹੀਦੇ ਆ, ਤੁਹਾਡੇ ਘਰਾਂ ਦੇ ਵਿੱਚ ਰੁਜ਼ਗਾਰ ਚਾਹੀਦਾ। ਓਏ, ਤੁਸੀਂ ਆਪਦੇ ਬੱਚਿਆਂ ਵਾਸਤੇ ਰੁਜ਼ਗਾਰ ਨਹੀਂ ਮੰਗ ਸਕਦੇ? ਕਿਹੜਾ ਛੱਪੜ ਪੱਕਾ ਕਰਾ ਕੇ ਤੁਸੀਂ ਆਪਦੇ ਬੱਚੇ ਨੂੰ ਉੱਥੇ ਡਿਊਟੀ ਬਹਾਉਣਾ, ਰਾਖਾ ਬਹਾਉਣਾ ਛੱਪੜ ਦਾ, ਵੀ ਕਿਤੇ ਉਹ 'ਚ ਗੰਦਾ ਪਾਣੀ ਨਾ ਪੈ ਜੇ? ਛੱਪੜ ਪੱਕਾ ਕਰਾਓ, ਮੰਨਦੇ ਆ, ਪਰ ਪਹਿਲਾਂ ਲੋਕਾਂ ਦੇ ਘਰ ਪੱਕੇ ਕਰਾਓ, ਲੋਕਾਂ ਦੇ ਇਲਾਜ ਪੱਕੇ ਕਰਾਓ, ਸਿੱਖਿਆ ਪੱਕੀ ਕਰਾਓ। ਅੱਜ ਭਗਵੰਤ ਮਾਨ ਇਹਨਾਂ ਗੱਲਾਂ ਤੋਂ ਮੁੱਕਰ ਗਿਆ। ਤਾਂ ਕਹਿਣਾ ਕਿ ਗੱਲਾਂ ਵਿਕਾਸ ਨਾਲ ਸਾਡੇ ਨਾਲ ਕੀਤੀਆਂ ਸੀ ਜੋ ਜਿਹੜੀਆਂ ਵਿਕਾਸ ਦੀਆਂ, ਭੁੱਲ ਜਾਣ ਵਾਲਿਆ ਵੇ ਤੈਨੂੰ ਇੱਕ ਵਾਰੀ ਹੋ ਫੇਸਬੁੱਕ ਤੇ ਵਿਖਾਵਾਂ, ਯੂਟਿਊਬ ਤੇ ਵਿਖਾਵਾਂ, ਇੰਸਟਾਗ੍ਰਾਮ ਤੇ ਰੀਲਾਂ ਤੇਰੀਆਂ ਵਿਖਾਵਾਂ, ਕਿਤੇ ਟੱਕਰੇ ਜੇ ਕੱਲਾ, ਤੈਨੂੰ ਰੱਜ ਕੇ ਰਵਾਵਾਂ, ਕਿਤੇ ਟੱਕਰੇ ਜੇ ਕੱਲਾ। ਪੰਜਾਬ ਅੱਜ ਵੀ ਰੋਈ ਜਾਂਦਾ। ਛੱਪੜ ਅਕਾਲੀਆਂ ਨੇ ਬਣਾਏ ਸੀ, ਸੜਕਾਂ ਅਕਾਲੀਆਂ ਨੇ ਬਣਾਤੀਆਂ, ਇਹਨਾਂ ਦੇ ਰਾਜ ਦੇ ਵਿੱਚ ਬਣੀਆਂ, ਬਣੀਆਂ ਭਾਵੇਂ ਪੰਜਾਬ ਦੇ ਲੋਕਾਂ ਦੇ ਪੈਸਿਆਂ ਦੀਆਂ। ਤਾਂ ਸੜਕਾਂ ਅੱਜ ਬਣੀਆਂ ਪਈਆਂ ਆ, ਪੱਕੀਆਂ ਗਲੀਆਂ ਕੀਤੀਆਂ ਪਈਆਂ। ਅੱਜ ਵੀ ਲੋਕ ਫਿਰ 12-12 ਪੜ੍ਹ ਕੇ, ਬੀਏ ਬੀਏ ਕਰਕੇ ਸੱਟਾ ਕਿਉਂ ਲਿਖ ਰਹੇ ਆ, ਚਿੱਟਾ ਕਿਉਂ ਵੇਚ ਰਹੇ ਆ? ਕਿਉਂਕਿ ਰੁਜ਼ਗਾਰ ਹੈ ਨਹੀਂਗਾ। ਇਹੀ ਜਿਹੜਾ ਕਰੋੜਾਂ ਰੁਪਈਆ ਦਾ ਸੜਕਾਂ ਲਾਈਆਂ ਸੀ, ਇਹ ਕਰੋੜਾਂ ਰੁਪਈਆਂ ਦੀ ਅੱਜ ਹਲਕਾ ਜਲਾਲਾਬਾਦ ਦੇ ਵਿੱਚ ਫੈਕਟਰੀਆਂ ਲਵਾਈਆਂ ਹੁੰਦੀਆਂ ਦੋ, ਤੇ ਇੱਥੇ ਬੱਚੇ 13-13, 14-14 ਹਜ਼ਾਰ ਤੇ ਨੌਕਰੀ ਲੱਗੇ ਹੋਣੇ ਸੀ। ਹੈ ਕੋਈ ਜਵਾਬ ਕਿਸੇ ਕੋਲ? ਨਹੀਂ ਜਵਾਬ। ਅੱਜ ਜਿਹੜੇ ਤੁਸੀਂ ਇੱਕ ਪਿੰਡ ਦੇ ਵਿੱਚ 1.5-2 ਕਰੋੜ ਰੁਪਈਏ ਦਾ ਛੱਪੜਾਂ ਤੇ ਲਾਈ ਜਾਂਦੇ ਆ, ਨਾਲੀਆਂ ਤੇ ਲਾਈ ਜਾਂਦੇ ਆ, ਉਸ ਪਿੰਡ ਦੇ ਵਿੱਚ ਚੰਗੀ ਫੈਕਟਰੀ ਖੋਲੋ, ਸਰਕਾਰੀ ਖੋਲੋ। ਕਿਉਂ ਤੁਸੀਂ ਪ੍ਰਾਈਵੇਟ ਕੰਪਨੀਆਂ ਵਾਲਿਆਂ ਨੂੰ, ਮੈਂ ਕਹਿੰਦਾ, ਉਹਨਾਂ ਦੀਆਂ ਬੁੱਕਲਾਂ 'ਚ ਬੈਠੀ ਜਾਂਦੇ, ਕਿਉਂ ਸਿਰ ਤੇ ਬਿਠਾਈ ਜਾਂਦੇ ਉਹਨਾਂ ਨੂੰ? ਕਿਉਂਕਿ ਉੱਥੋਂ ਫੰਡ ਆਉਂਦੇ ਆ। ਕੀ ਆ ਉੱਥੇ? ਅੱਜ ਸਰਕਾਰੀ ਫੈਕਟਰੀਆਂ ਖੋਲੋ, ਲੋਕਾਂ ਨੂੰ ਮੈਂ ਕਹਿੰਦਾ ਰੁਜ਼ਗਾਰ ਦਿਓ, ਤਾਂ ਕਿ ਪੜ੍ਹ ਲਿਖ ਕੇ ਬੱਚੇ 2 ਨੰਬਰ ਦਾ ਧੰਦਾ ਨਾ ਕਰਨ। ਜਦੋਂ ਬੇਰੁਜ਼ਗਾਰ ਹੋਣਗੇ, ਕੀ ਕਰਨਗੇ? ਕਿੱਧਰ ਨੂੰ ਜਾਊਗਾ ਕੋਈ? ਜਵਾਬ ਕਿਸੇ ਕੋਲੇ ਨਹੀਂ। ਬਣਾ ਦਿਓ ਛੱਪੜ, ਨਾਲੀਆਂ ਬਣਾਈ ਤੁਰੇ ਆਓ। ਮੈਨੂੰ ਲੋਕਾਂ ਦੀ ਸਮਝ ਨਹੀਂ ਆਉਂਦੀ ਆ, ਤੁਸੀਂ ਛੱਪੜਾਂ 'ਚ ਮਰ ਗਏ ਲੋਕੋ। ਡੁੱਬਣਾ ਕਿਸੇ ਨੇ ਉੱਥੇ ਛੱਪੜ ਦੇ ਵਿੱਚ, ਕਰਨਾ ਕੀ ਛੱਪੜ ਦੇ ਵਿੱਚ ਤੁਸੀਂ? ਛੱਪੜ, ਛੱਪੜ, ਛੱਪੜ। ਤੁਹਾਡੇ ਕਈਆਂ ਦੇ ਘਰਾਂ ਦੀਆਂ ਕੰਧਾਂ ਨਹੀਂ ਨਿਕਲਣਗੀਆਂ, ਤੁਹਾਡੇ ਘਰ ਦੀਆਂ ਕੰਧਾਂ ਡਿੱਗੀਆਂ ਪਈਆਂ, ਤੁਹਾਨੂੰ ਛੱਪੜ ਦਾ ਫਿਕਰ ਹੋਇਆ ਪਿਆ। ਕਮਾਲ ਹੋ ਗਈ। ਸਕੂਲਾਂ 'ਚ ਟੀਚਰ ਪੂਰੇ ਨਹੀਂ, ਤੁਹਾਨੂੰ ਛੱਪੜ ਦਾ ਫਿਕਰ ਬਣਿਆ ਪਿਆ। ਛੱਪੜ, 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 ਛੱਪੜ। ਕੀ ਛੱਪੜ 'ਚ ਯਾਰ ਤੂੰ ਡੁੱਬਣੇ ਲੋਕ ਉੱਥੇ?
ਇਹ ਗੱਲਾਂ ਕਰੋ ਤੁਸੀਂ ਜਿਹੜੀਆਂ ਕਰਨ ਵਾਲੀਆਂ ਬਣਦੀਆਂ। ਛੱਪੜਾਂ 'ਚ ਉਲਝਾ ਰਹੇ ਆ ਤੁਸੀਂ ਸਾਨੂੰ, ਸੀਰੀ ਲੱਗੇ ਆ ਤੁਸੀਂ ਸਿਆਸਤਦਾਨਾਂ ਦੇ ਅੱਗੇ। ਤੁਸੀਂ ਇਹਨਾਂ ਤੋਂ ਕਿਉਂ ਛੱਪੜਾਂ 'ਚ ਉਲਝਾਈ ਜਾਂਦੇ ਆ ਸਾਡੇ ਲੋਕਾਂ ਨੂੰ? ਸਾਡੇ ਲੋਕਾਂ ਨੂੰ ਰੁਜ਼ਗਾਰ ਦਿਓ, ਸਾਡੇ ਲੋਕਾਂ ਨੂੰ ਵਿਕਾਸ ਦਿਓ। ਵਿਕਾਸ ਛੱਪੜਾਂ ਤੋਂ ਨਹੀਂ ਹੁੰਦਾ, ਵਿਕਾਸ ਸਿੱਖਿਆ ਤੋਂ ਹੁੰਦਾ, ਵਿਕਾਸ ਸਿਹਤ ਡਿਪਾਰਟਮੈਂਟ ਤੋਂ ਹੁੰਦਾ। ਛੱਪੜ ਬਣਾ ਦਿਓ, ਗਲੀਆਂ ਬਣਾ ਦਿਓ। ਇਹ ਕੀ ਮੰਗ ਆ? ਤੁਸੀਂ ਮੰਗਣ ਲੱਗੇ ਤਾਂ ਵੇਖੋ ਯਾਰ, ਤੁਹਾਡੀਆਂ ਗਲੀਆਂ ਬਣਾ ਦਿਓ, ਪੱਕੀਆਂ ਕਰ ਦਿਓ। ਕਈ ਘਰ ਇਹੋ ਜਿਹੇ ਆ ਜਿਨ੍ਹਾਂ ਦੇ ਲੈਟਰਿਨ ਬਾਥਰੂਮ ਗਾਰੇ ਦੀ ਚਿਣਾਈ ਚ ਹੋਏ ਆ, ਤੇ ਇਹਨਾਂ ਦਿਨਾਂ ਦੇ ਵਿੱਚ, ਗਰਮੀਆਂ ਦੇ ਵਿੱਚ ਆ ਕੇ ਉਹ ਗਾਰਾ ਖੁਰ ਜਾਣਾ, ਤੁਹਾਡੇ ਬੱਚੇ ਨਹਾਉਂਦੇ ਦਿਸਿਆ ਕਰਨਗੇ। ਜੇ ਤੁਸੀਂ ਇਹ ਚੀਜ਼ਾਂ ਜਰ ਸਕਦੇ ਆ, ਬਾਪੂ ਪਏ ਬਿਮਾਰ ਨੂੰ ਜਰ ਸਕਦੇ ਆ, ਤੇਰਾ ਬਾਪੂ ਬਿਮਾਰ ਪਿਆ ਬੱਲਿਆ ਮੰਜੇ ਤੇ, ਤੈਨੂੰ ਛੱਪੜ ਦਾ ਫਿਕਰ ਬਣਿਆ ਪਿਆ। ਅੱਗੋਂ ਹੋ ਕੇ ਕਹਿ ਨੂੰ ਛੱਪੜ ਨਹੀਂ ਚਾਹੀਦਾ, ਇਲਾਜ ਕਰਾ ਕੇ ਦਿਓ, ਡਾਕਟਰ ਲਿਆ ਕੇ ਦਿਓ, 24 ਘੰਟੇ ਡਾਕਟਰ ਮੁਹੱਈਆ ਕਰਾਓ, ਹਸਪੀਟਲਾਂ 'ਚ ਮਸ਼ੀਨਾਂ ਲਿਆਓ। ਮੰਗ ਮੰਗ ਲਈ ਛੱਪੜ, ਮੰਗ ਵੀ ਮੰਗੀ ਤੇ ਰਹੀ ਵੀ ਨੰਗੀ। ਆ ਬੋਲੋ ਤਾਰਾ ਰਾਰਾ ਹੋਈ ਤਾਂ ਸਾਡੇ ਨਾਲ ਇਹ ਪਈ ਆ, ਤਾਰਾ ਰਾਰਾ ਹੀ ਹੋਣੀ ਆ ਤੁਹਾਡੀ ਆ। ਆ 5 ਸਾਲ ਇਹਨਾਂ ਨੂੰ ਦਿੱਤੇ, 5 ਸਾਲ ਬਰਬਾਦ ਕਰਤੇ। ਛੱਪੜਾਂ ਦੀ ਰਾਜਨੀਤੀ ਕੱਲ੍ਹ ਨੂੰ ਕੋਈ ਹੋਰ ਚੱਕ ਲਿਆਉਂਗੇ। ਇਹ ਇਹਨਾਂ ਨੇ ਦੁੱਕੀ ਨਹੀਂ ਤੋੜੀ, ਪੰਜਾਬ ਦੇ ਵਿੱਚ ਕੀਤਾ ਕੱਖ ਨਹੀਂ। ਸਿਵਿਆਂ ਦੀਆਂ ਕੰਧਾਂ ਬਣਾ ਦਿਓ ਜੀ, ਐਂ ਜਿਵੇਂ ਮੁਰਦੇ ਉੱਠ ਕੇ ਭੱਜਦੇ ਹੁੰਦੇ ਇੱਥੋਂ। ਕਮਾਲ ਹੋ ਗਈ ਤੁਹਾਡੀ। ਇਹ ਕਿ ਸਾਨੂੰ ਆ ਜਿਹੜੀਆਂ ਬਣਾਉਂਦੇ ਆ ਪਿੰਡਾਂ ਦੇ ਵਿੱਚ, ਕੀ ਵੱਜਦੀਆਂ ਜਿਹੜੀਆਂ, ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਜਿੱਥੇ ਬੰਦਾ ਪਾ ਕੇ ਸਾੜਦੇ ਆ, ਕੀ ਕਹਿੰਦੇ ਹੁੰਦੇ ਉਹਨੂੰ? ਭੱਠੀ। ਉਹ ਭੱਠੀ ਕੋਈ ਮੁਰਦਾ ਤੁਹਾਨੂੰ ਗਾਲਾਂ ਕੱਢਦਾ ਉੱਠ ਕੇ? ਉਹ ਸਾਡਾ ਤੁਸੀਂ ਜੀਣਾ ਦੁੱਭਰ ਕਰੀ ਖੜੇ ਆ। ਕੰਧਾਂ ਚ ਉਲਝਾਤਾ ਸਾਨੂੰ, ਉਹ ਸਾਨੂੰ ਸਿਵਿਆਂ ਦੀਆਂ ਕੰਧਾਂ ਚ ਮਾਰਤਾ ਸਾਨੂੰ। ਦੱਸ, ਸਕੂਲਾਂ ਦੀਆਂ ਕੰਧਾਂ ਉੱਚੀਆਂ ਕਰ ਦਿਓ, ਟੀਚਰ ਉੱਚ ਪੂਰੇ ਨੇ, ਕੀ ਗੱਲ ਸਿੱਖਿਆ ਕੰਧ ਪਾਰ ਕਰਕੇ ਲੰਘਦੀ ਆ? ਜਾਂ ਉੱਥੋਂ ਜਿਹੜੀ ਮੈਂ ਕਹਿੰਦਾ ਕੋਈ ਬਾਬਾ ਕੋਈ ਪੜ੍ਹਾਈ ਵਾਲਾ ਵੀ ਉਹ ਕੰਧ ਪਾਰ ਕਰ ਦੋ, ਨਾ ਜੀ ਨਾ, ਮੈਂ ਨਹੀਂ ਸਕੂਲੇ ਟਿਕਦਾ। ਕੋਈ ਬਾਰਡਰ ਵਾਲੀ ਤਾਰ ਲਾ ਦਿਓ ਇੱਥੋਂ। ਉਹ ਜਿੱਥੇ ਸਾਡਾ ਪੰਜਾਬ ਮਰੀ ਜਾਂਦਾ, ਤੁਹਾਨੂੰ ਕੰਧਾਂ ਦੀ ਪਈ ਆ। ਦੱਸ, ਕਮਾਲ ਹੋ ਗਈ। ਉਹ ਤੁਸੀਂ ਮਰ ਗਏ, ਜਮਾਂ ਮਾਰਤਾ ਸਾਨੂੰ ਤੁਸੀਂ। ਮਰ ਗਏ ਪੰਜਾਬ ਦੇ ਲੋਕੋ, ਆਪਾਂ ਮਰ ਗਏ, ਇਹਨਾਂ ਨੇ ਪੱਲੇ ਕੱਖ ਨਹੀਂ ਛੱਡਣਾ। ਔਰ ਜਿਨ੍ਹਾਂ ਦੀ ਸੋਚ ਮੈਂਬਰੀਆਂ ਵਰਗੀ, ਮੈਂ ਮੈਂਬਰਾਂ ਨੂੰ ਮਾੜਾ ਨਹੀਂ ਆਂਹਦਾ, ਉਹ ਆਖੇ ਬਣਾ ਤੇ ਐਮਐਲਏ, ਉਹ ਹਿੱਲ ਹਿੱਲ ਕੇ ਭਾਸ਼ਣ ਦਿੰਦੇ ਆ। ਉਹ ਮੈਂ ਕਲਸੀ ਨੂੰ ਕਹਿੰਦਾ, ਭਰਾ, 2 ਦਿਨ ਮੇਰੇ ਨਾਲ ਲਾ, ਤੈਨੂੰ ਚੰਡ ਕੇ ਘੱਲਾਂਗੇ। ਫ੍ਰੀ ਦਿਹਾੜੀ ਲਾ ਸਾਡੇ ਨਾਲ 2 ਦਿਨ। ਕਿਹੜੀਆਂ ਯਾਰ ਕਲਸੀ ਸਾਹਿਬ, ਤੁਸੀਂ 2 ਸਾਲਾਂ ਦੇ ਰਹਿ ਗਏ ਆ, ਬਾਅਦ ਚ ਤੇਰੇ ਵਰਗੇ ਦੀ ਲੱਖ ਰੁਪਈਆ ਪੈਨਸ਼ਨ ਹੋਣੀ, ਕੀਤਾ ਤੂੰ ਦੁੱਕੀ ਦਾ ਕੰਮ ਨਹੀਂ। ਮੈਂ ਫਿਰ ਤੋਂ ਕਹਿਣਾ ਭਗਵੰਤ ਮਾਨ ਨੂੰ ਕਿ ਇਹ ਕੰਧਾਂ ਉੱਚੀਆਂ ਕਰ ਦੇ ਸਿਵਿਆਂ ਦੀਆਂ, ਕਿਤੇ ਕੋਈ ਮੁਰਦਾ ਨਾ ਉੱਠ ਕੇ ਭੱਜ। ਗੇਟ ਲਾ ਦੇ ਤਗੜੇ, ਕਿਤੇ ਕਿਸੇ ਨੂੰ ਕੋਈ ਆਵਾਜ਼ ਨਾ ਮਾਰ ਲੇ।
ਸਿਵਿਆਂ 'ਚ ਕੈਮਰੇ ਲਾ ਦਿਓ, ਕਿਤੇ ਕੋਈ ਹੱਡੀਆਂ ਚੱਕ ਕੇ ਨਾ ਲੈ ਜੇ ਕਿਸੇ ਦੀਆਂ। ਇਹ ਕੰਮ ਚੱਲ ਪਏ ਓਏ, ਅਸੀਂ ਰਹਿ ਗਏ ਓਏ ਲੋਕੋ, ਉੱਥੇ ਹੀ ਰਹਿ ਗਏ ਓਏ। ਉਹ ਸਾਡੇ ਪੱਲੇ ਕੱਖ ਨਹੀਂ ਛੱਡ ਰਹੇ। ਦੱਸ ਆਖੇ ਜੀ ਇਹ ਉਹ ਆਈ ਇਸ ਤੇਰੇ ਕੰਮਾਂ 'ਚ ਉਲਝ ਗਏ। ਮੈਂ ਪੰਜਾਬ ਦੇ ਲੋਕੋ ਤੁਹਾਡੇ ਅੱਗੇ ਵੀ ਹੱਥ ਜੋੜਦਾ, ਉਹ ਕੋਈ ਮੁਰਦੇ ਨਹੀਂ ਭੱਜਦੇ ਸਿਵਿਆਂ 'ਚੋਂ ਉੱਠ ਕੇ, ਕੋਈ ਛੱਪੜ 'ਚੋਂ ਨਿਕਲ ਕੇ ਮੱਛੀਆਂ ਤੁਹਾਡੇ ਘਰੇ ਨਹੀਂ ਆਉਂਦੀਆਂ, ਕੱਛੂ ਕੁੰਮੇ ਤੁਹਾਨੂੰ ਗਾਲਾਂ ਨਹੀਂ ਕੱਢਦੇ ਲੰਘਦੇ ਜਾਂਦਿਆਂ ਨੂੰ। ਜਾਂ ਤਾਂ ਹੋਵੇ ਨਾ ਕੱਛੂ ਕੁੰਮਿਆਂ ਦੀ ਸਿਫਾਰਸ਼ ਆਈ ਹੋਵੇ ਪਿੰਡ ਦੇ ਲੋਕਾਂ ਨੂੰ, ਛੱਪੜ ਪੱਕਾ ਕਰਾ ਦਿਓ ਵੀ ਸਾਨੂੰ ਬੜਾ ਔਖਾ ਹੁੰਦਾ ਕੰਮ, ਫਿਰ ਤਾਂ ਤੁਸੀਂ ਕਰਾਓ। ਛੱਪੜ ਦੀਆਂ ਕੰਧਾਂ ਸਾਡੇ ਘਰਾਂ ਨਾਲੋਂ ਜ਼ਿਆਦਾ ਜ਼ਰੂਰੀ ਨਹੀਂ ਗੀਆਂ, ਸਾਡੇ ਪੁੱਤਾਂ ਨਾਲੋਂ ਜ਼ਿਆਦਾ ਜ਼ਰੂਰੀ ਨਹੀਂ ਗੀਆਂ। ਇਹ ਸਿਰਫ ਕਹਿਣਾ ਸਾਨੂੰ ਰਝਾਤਾ ਤੁਸੀਂ, ਅਸੀਂ ਰੱਜੇ ਤੇ ਤੁਹਾਡੇ ਨਾਲ। ਤੁਸੀਂ ਕਰਾਓ ਕੰਧਾਂ, ਮੁਰਦੇ ਨਾ ਭੱਜਣ ਕਿਤੇ, ਵੇਖੀਂ ਕਿਤੇ ਕੰਧਾਂ ਕੱਢੋ ਸਿਵਿਆਂ ਦੀਆਂ, ਬਣਾ ਦਿਓ ਮੌਜ ਪਾਣਾ, ਮਰਜ਼ੀ ਤੁਹਾਡੀ। ਸਿੱਖਿਆ ਵੱਲ ਨਾ ਜਾਓ ਜੇ, ਰੋਜ਼ਗਾਰ ਵੱਲ ਨਾ ਜਾਓ ਜੇ, ਨਾ ਸਿਹਤ ਡਿਪਾਰਟਮੈਂਟ ਵੱਲ ਭੱਜੋ ਜੇ। ਮੁਰਦਿਆਂ ਦਾ ਫਿਕਰ ਹੋ ਗਿਆ, ਜਿਉਂਦੇ ਮਰਦੇ ਫਿਰਦੇ ਇੱਥੇ। ਤੂੰ ਦੱਸ, ਕਮਾਲ ਹੋ ਗਈ ਸਾਡੀ ਤਾਂ। ਸਿਵਿਆਂ ਦੀਆਂ ਕੰਧਾਂ ਬਣਾ ਦਿਓ ਜੀ, ਐ ਜਿਵੇਂ ਮੁਰਦੇ ਉੱਠ ਕੇ ਭੱਜਦੇ ਹੁੰਦੇ ਇੱਥੋਂ। ਕਮਾਲ ਹੋ ਗਈ ਤੁਹਾਡੀ। ਇਹ ਕਿ ਸਾਨੂੰ ਆ ਜਿਹੜੀਆਂ ਬਣਾਉਂਦੇ ਆ ਪਿੰਡਾਂ ਦੇ ਵਿੱਚ, ਕੀ ਵੱਜਦੀਆਂ ਜਿਹੜੀਆਂ, ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਜਿੱਥੇ ਬੰਦਾ ਪਾ ਕੇ ਸਾੜਦੇ ਆ, ਕੀ ਕਹਿੰਦੇ ਹੁੰਦੇ ਉਹਨੂੰ? ਭੱਠੀ। ਉਹ ਭੱਠੀ, ਕੋਈ ਮੁਰਦਾ ਤੁਹਾਨੂੰ ਗਾਲਾਂ ਕੱਢਦਾ ਉੱਠ ਕੇ? ਉਹ ਸਾਡਾ ਤੁਸੀਂ ਜੀਣਾ ਦੁੱਭਰ ਕਰੀ ਖੜੇ ਆ। ਕੰਧਾਂ ਚ ਉਲਝਾਤਾ ਸਾਨੂੰ, ਉਹ ਸਾਨੂੰ ਸਿਵਿਆਂ ਦੀਆਂ ਕੰਧਾਂ ਚ ਮਾਰਤਾ ਸਾਨੂੰ, ਦੱਸ।